ਪੁਰਾਣੇ ਸਕੂਲ ਮੁਖੀ ਵੱਲੋਂ ਸਕੂਲੀ ਬੱਚਿਆਂ ਨੂੰ ਕਿੱਟਾਂ ਦਿੱਤੀਆਂ। ਸਰਕਾਰੀ ਮਿਡਲ ਸਕੂਲ ਜਾਤੀਕੇ ਦੇ ਪੁਰਾਣੇ ਸਕੂਲ ਮੁਖੀ ਸ਼੍ਰੀ ਵਿਨੋਦ ਠਾਕੁਰ ਵੱਲੋਂ ਜਾਤੀਕੇ ਸਕੂਲ ਦੇ ਬੱਚਿਆਂ ਨੂੰ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਸਕੂਲ ਮੁਖੀ ਸ਼੍ਰੀ ਗੁਲਸ਼ਨ ਅਹੂਜਾ ਦੀ ਅਗਵਾਈ ਵਿੱਚ ਕਰਵਾਏ ਗਏ ਸਾਦੇ ਸਮਾਗਮ ਦੌਰਾਨ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਅਤੇ ਸ਼੍ਰੀ ਵਿਨੋਦ ਠਾਕੁਰ ਜੀ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਪਿੰਡ ਜਾਤੀਕੇ ਦੇ ਜੰਮਪਲ ਅਤੇ ਪ੍ਰਸਿੱਧ ਕਵੀ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਨੇ ਸਕੂਲੀ ਵਿਦਿਆਰਥੀਆਂ ਨੂੰ ਆਪਣੇ ਬਚਪਨ ਦੀਆਂ ਸਕੂਲ ਨਾਲ ਜੁੜੀਆਂ ਯਾਦਾਂ ਬਾਰੇ ਦੱਸਿਆ ਅਤੇ ਵੱਧ ਤੋਂ ਵੱਧ ਪੜ੍ਹਾਈ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਸਾਬਕਾ ਸਕੂਲ ਮੁਖੀ ਸ਼੍ਰੀ ਵਿਨੋਦ ਠਾਕੁਰ ਨੇ ਵੀ ਬੱਚਿਆਂ ਨੂੰ ਪੜ੍ਹਾਈ ਵਿੱਚ ਮੱਲਾਂ ਮਾਰ ਕੇ ਆਪਣੇ ਮਾਪਿਆਂ ਅਤੇ ਸਕੂਲ ਦਾ ਨਾਮ ਰੋਸ਼ਨ ਕਰਨ ਲਈ ਪ੍ਰੇਰਿਤ ਕੀਤਾ ਅਤੇ ਆਪਣੇ ਤੌਰ ਤੇ ਬੱਚਿਆਂ ਨੂੰ ਕਿੱਟਾਂ ਵੰਡੀਆਂ। ਇਸ ਮੌਕੇ ਸਕੂਲ ਮੁਖੀ ਸ਼੍ਰੀ ਗੁਲਸ਼ਨ ਅਹੂਜਾ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਮੈਡਮ ਸੰਦੀਪ ਕੌਰ, ਬਿਕਰਮਜੀਤ ਸਿੰਘ ਅਤੇ ਸਮੂਹ ਸਕੂਲ ਸਟਾਫ ਹਾਜ਼ਰ ਸਨ। ਕਪੂਰਥਲਾ ਤੋਂ K T V Punjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਸਾਡੇ ਸਕੂਲ ਦੇ ਜਿਹੜੇ ਪੁਰਾਣੇ ਸਕੂਲ ਮੁਖੀ ਸੀ ਹੈ ਅ, ਵਿਨੋਦ ਸਰ, ਇਹ ਮੈਨੂੰ ਮਿਲੇ ਸੀ, ਪਿਛਲੇ ਹਫਤੇ ਵੀ ਮੈਨੂੰ ਮਿਲੇ ਸੀ ਹੈ ਅ, ਕਿ ਸਕੂਲੇ ਵੀ ਆਉਣਾ, ਬੱਚਿਆਂ ਨੂੰ ਮਿਲਣ ਆਉਣਾ। ਵੈਸੇ ਮੇਰਾ ਮਨ ਕਰਦਾ ਕਿ ਮੈਂ ਬੱਚਿਆਂ ਨੂੰ ਮਿਲਣ ਆਵਾਂ। ਜਦੋਂ ਤੁਸੀਂ ਬਹੁਤ ਛੋਟੇ ਸੀ, ਉਹ ਐਲ ਕੇ ਜੀ, ਯੂ ਕੇ ਜੀ ਪੜ੍ਹਦੇ ਸੀ ਉਸ ਵੇਲੇ, ਅੱਜ ਤੋਂ ਬਾਰਾਂ ਚੌਦਾਂ ਸਾਲ ਪਹਿਲੇ, ਜਦੋਂ ਤੁਸੀਂ ਬਹੁਤ ਛੋਟੇ, ਤੁਹਾਨੂੰ ਯਾਦ ਨਹੀਂ ਹੈ, ਉਸ ਵੇਲੇ ਸਰ ਇੱਥੇ ਸਕੂਲ ਦੇ ਮੁਖੀ ਸੀ ਹੈ ਵਿਨੋਦ ਸਰ ਜੀ। ਤੇ ਮੈਨੂੰ ਬੜੀ ਦੇਰ ਦਾ ਮੈਨੂੰ ਕਹਿ ਰਹੇ ਸੀ ਹੈ ਕਿ ਮੈਂ ਜਾਣਾ, ਜਾਣਾ, ਜਾਣਾ। ਤੇ ਫਿਰ ਮੈਂ ਇਹਨਾਂ ਨੂੰ ਦੱਸਿਆ ਸੀ ਹੈ ਕੁਛ ਮੇਰਾ ਸ਼ਡਿਊਲ ਬਿਜ਼ੀ ਸੀ, ਨਰਾਤੇ ਸ਼ੁਰੂ ਹੋ ਗਏ ਸੀ, ਕੁਛ ਅਭੀ ਬਿਜ਼ੀ ਹੋ ਗਏ ਨੇ। ਫਿਰ ਇਹਨਾਂ ਮੈਨੂੰ ਕੱਲ੍ਹ ਫੋਨ ਆਇਆ ਸੀ ਕਿ ਮੈਂ ਬੱਚਿਆਂ ਨੂੰ ਮਿਲਣ ਆਉਣਾ, ਸਿਰਫ ਜ਼ਿਆਦਾ ਸਮੇਂ ਨਹੀਂ ਹੈ, ਇਹਨਾਂ ਦਾ ਸ਼ਡਿਊਲ ਬਹੁਤ ਬਿਜ਼ੀ ਹੈ, ਰਿਟਾਇਰਮੈਂਟ ਤੋਂ ਬਾਅਦ ਬਹੁਤ ਸੰਸਥਾਵਾਂ, ਜਿਹੜੀਆਂ ਸੰਸਥਾਵਾਂ ਨੇ ਸ਼ਹਿਰ ਵਿੱਚ, ਉਹਨਾਂ ਨਾਲ ਜੁੜੇ ਹੋਏ ਨੇ ਤੇ ਇਹਨਾਂ ਦਾ ਸ਼ਡਿਊਲ ਬਿਜ਼ੀ। ਕਹਿੰਦੇ ਮੈਂ ਥੋੜ੍ਹੀ ਦੇਰ ਲਈ ਆਵਾਂਗਾ। ਉਹਨਾਂ ਦੇ ਨਾਲ ਹੀ ਸਾਡੇ ਸਾਹਿਬ ਅ, ਪ੍ਰੋਫੈਸਰ ਸਾਹਿਬ, ਇਹ ਤੁਸੀਂ ਸਾਰੇ ਬੱਚੇ ਜਾਣਦੇ ਹੋ, ਇਹਨਾਂ ਨੂੰ ਦ- ਦੱਸਣ ਬਾਰੇ, ਇਹਨਾਂ ਦੇ ਬਾਰੇ ਮਤਲਬ ਕੋਈ ਲੋੜ ਨਹੀਂ ਹੈ। ਇਹ ਮ- ਲੋੜ ਇਹ ਮਤਲਬ ਕਿਉਂਕਿ ਸਾਰੇ ਸਾਰੇ ਤੁਹਾਡੇ ਮਾਤਾ ਪਿਤਾ, ਤੁਸੀਂ ਨਹੀਂ ਬੱਚਿਓ, ਤੁਹਾਡੇ ਮਾਤਾ ਪਿਤਾ, ਇਹ ਇੱਕ ਮਤਲਬ ਇਹ ਸਾਡੇ ਪਿੰਡ ਦਾ ਜਿਹੜਾ ਆਪਾਂ ਕਹਿੰਦੇ ਨੇ ਇੱਕ ਸੂਰਜ ਹੀ ਨੇ, ਮਤਲਬ ਸਾਰੇ ਇਹਨਾਂ ਨੂੰ ਜਾਣਦੇ ਨੇ ਜਿਹੜੇ ਤੁਹਾਡੇ ਮਾਤਾ ਪਿਤਾ।
ਪਰ ਲੋੜ ਮੈਂ ਤਾਂ ਕਦੇ ਲਿਆ ਹੀ ਨਹੀਂ ਇੱਥੇ। ਕਿਹੜਾ ਜਾਣਦਾ
ਤੁਸੀਂ ਬਹੁਤ ਬਹੁਤ ਬੱਚੇ ਛੋਟੇ ਹੋ। ਇਹ ਰ- ਆਪਣਾ ਜਿਹੜਾ ਰਣਧੀਰ ਕਾਲਜ ਹੈ, ਸਕੂਲ ਨਹੀਂ, ਜਿਹੜਾ ਰਣਧੀਰ ਕਾਲਜ, ਤੁਸੀਂ ਕਈ ਵਾਰ ਉੱਥੇ ਜਾਂਦੇ ਹੋ, ਕਿ ਤੁਸੀਂ ਪਿੱਛੇ ਖੇਡਾਂ 'ਚ ਵੀ ਗਏ ਸੀ, ਹੋ ਕੰਪੀਟੀਸ਼ਨ 'ਚ ਵੀ ਗਏ ਸੀ, ਉੱਥੋਂ ਵੀ ਰਿਟਾਇਰ ਹੋਏ ਨੇ। ਬਹੁਤ ਇਹਨਾਂ ਨੇ ਬੱਚੇ ਪੜ੍ਹਾਏ ਨੇ, ਵਧੀਆ ਅਫਸਰ ਬਣਿਆ ਹੈ, ਕੋਈ ਬਾਹਰ ਗਏ ਨੇ ਬੱਚੇ। ਮਤਲਬ ਇਹ ਸਾਡੇ ਜਾਤੀਕੇ ਦੇ ਪਿੰਡ ਦੇ। ਮੈਂ ਤੁਹਾਨੂੰ ਕਈ ਵਾਰੀ ਕਹਿੰਦਾ ਹੁੰਦਾ ਵਾਂ, ਜਿਹਨਾਂ ਨੇ ਪੜ੍ਹਨਾ, ਪਿੰਡ ਵਾਲੇ ਬੱਚੇ ਪੜ੍ਹ ਕੇ ਕਿੱਥੇ ਕਿੱਥੇ, ਮਤਲਬ ਇਹਨਾਂ ਨੇ ਪੜ੍ਹਾ ਕੇ ਆਪ ਪਿੰਡ ਚਲੇ ਗਏ ਨੇ ਔਰ ਇਹਨਾਂ ਨੇ ਅੱਗੋਂ ਪੜ੍ਹਾਏ ਬੱਚੇ ਕਿੱਥੇ ਕਿੱਥੇ ਪਹੁੰਚ ਗਏ ਨੇ। ਇਹਨਾਂ ਮਤਲਬ ਮੇਰਾ ਇਹ ਮੇਰਾ ਕਹਿਣਾ ਸੀ, ਇਹਨਾਂ ਦੇ ਜ- ਇਹਨਾਂ ਦੇ ਬਾਰੇ ਦੱਸਣਾ ਇੱਕ ਸੂਰਜ ਨੂੰ ਦੀਵਾ ਦਿਖਾਉਣ ਦੇ ਭਾਂਤੀ ਹੁੰਦਾ ਹੈਗਾ। ਉਸ ਤੋਂ ਬਾਅਦ ਆਹ ਸਾਡੇ ਜੋਗਿੰਦਰ ਜੀ, ਇਹ ਸਪੈਸ਼ਲ ਪੰਜ ਮਿੰਟ 'ਚ ਇਹਨਾਂ ਨੂੰ ਫੋਨ ਕੀਤਾ, ਅਭੀ ਆ ਗਏ ਨੇ। ਇਹ ਪੱਤਰਕਾਰ ਹੈ, ਇਹਨਾਂ ਨੂੰ ਸਾਰੇ ਜਾਣਦੇ ਨੇ ਚੰਗੀ ਤਰ੍ਹਾਂ, ਬਹੁਤ ਅੱਛੀ ਤਰ੍ਹਾਂ ਇਹਨਾਂ ਨੂੰ ਜਾਣਦੇ ਨੇ। ਜ਼ਿਆਦਾ ਸਮਾਂ ਨਾ ਮੈਂ ਲੈਂਦਾ ਹੋਇਆ, ਸਿਰਫ ਪਹਿਲਾਂ ਮੈਂ ਅਹ, ਅਹ, ਬੇਨਤੀ ਕਰਾਂਗਾ ਕਿ ਪ੍ਰੋਫੈਸਰ ਸਾਹਿਬ ਸਿਰਫ ਦੋ ਮਿੰਟ ਲਈ ਬੱਚਿਆਂ ਨੂੰ ਆਸ਼ੀਰਵਾਦ, ਸਿਰਫ ਦੋ।
ਬਾਕੀ ਟੀਚਰਸ ਦੇ ਪਿਆਰੇ ਬੱਚਿਓ, ਮੈਨੂੰ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਚਾਹੁੰਦਾ ਕਿ ਤੁਸੀਂ ਬਹੁਤ ਤਰੱਕੀ ਕਰੋ। ਮੈਂ ਵੀ ਇਸ ਸਕੂਲ ਵਿੱਚ ਪੜ੍ਹਿਆ, ਲੇਕਿਨ ਉਦੋਂ ਇਹ ਸਕੂਲ ਨਹੀਂ ਸੀ ਹੁੰਦਾ ਜਦੋਂ ਮੈਂ ਇੱਥੇ ਪੜ੍ਹਿਆ। ਉਦੋਂ ਜਿੱਥੇ ਗੁਰਦੁਆਰਾ ਪਿੰਡ ਵਿੱਚ, ਉੱਥੇ ਮੈਂ ਮੈਡਮ ਨੂੰ ਦੱਸ ਹਟਿਆ ਕਿ ਉੱਥੇ ਇੱਕ ਪਿੱਪਲ ਹੁੰਦਾ ਸੀ, ਪਿੱਪਲ ਦੇ ਹੇਠ ਬਹਿ ਕੇ ਪੜ੍ਹਦੇ ਹੁੰਦੇ ਸੀ। ਸਾਡੇ ਸਕੂਲ ਦਾ ਕੋਈ ਕਮਰਾ ਨਹੀਂ ਸੀ ਹੁੰਦਾ ਜੀ। ਔਰ ਮੈਨੂੰ ਸ਼ਾਇਦ ਮੈਨੂੰ ਤੇ ਮੇਰੇ ਭਰਾ ਨੂੰ ਇਹ ਮਾਣ ਹਾਸਲ ਹੈ ਕਿ ਅਸੀਂ ਪਿੰਡ ਵਿੱਚ ਸਭ ਤੋਂ ਵੱਧ ਪੜ੍ਹਨ ਵਾਲੇ ਸੀ। ਇੰਨਾ ਹੋਰ ਕਿਸੇ ਪਰਿਵਾਰ ਵਿੱਚ ਨਹੀਂ ਪੜ੍ਹੇ। ਇਸ ਕਰਕੇ ਮੈਂ ਚਾਹੁੰਦਾ ਰਹਿੰਦਾ ਕਿ ਬੱਚੇ ਵੱਧ ਤੋਂ ਵੱਧ ਪੜ੍ਹਨ। ਤੁਸੀਂ ਵੀ, ਜਦੋਂ ਅਸੀਂ ਵੀ ਪੜ੍ਹਦੇ ਸੀ, ਅਸੀਂ ਵੀ ਕੋਈ ਬਹੁਤੇ ਅਮੀਰ ਨਹੀਂ ਸੀ, ਗਰੀਬ ਘਰਾਂ ਦੇ ਬੱਚੇ ਹੀ ਸੀ। ਤਰੱਕੀ ਕੀਤੀ ਹੌਲੀ ਹੌਲੀ ਤੇ ਤੁਸੀਂ ਵੀ ਤਰੱਕੀ ਕਰੋ। ਗਰੀਬੀ ਹੋਵੇ ਜਾਂ ਪ੍ਰੋਬਲਮਸ ਹੋਣ, ਸਮੱਸਿਆਵਾਂ ਹੋਣ, ਪੜ੍ਹਨਾ ਚਾਹੀਦਾ ਹੈ। ਪੜ੍ਹਨ ਨਾਲੋਂ ਕੋਈ ਹੋਰ ਬਹੁਤੀ ਵੱਡੀ ਚੀਜ਼ ਨਹੀਂ ਹੁੰਦੀ ਜੀ। ਤੇ ਮੈਂ ਸ਼ੁਭ ਇੱਛਾਵਾਂ ਮੇਰੀਆਂ, ਜਿਉਂਦੇ ਵਸਦੇ ਰਹੋ ਤੇ ਲਗਾਤਾਰ ਪੜ੍ਹੋ। ਜਿਹੜੀ ਪੜ੍ਹਾਈ ਹੈ, ਇਹ ਕਿਸੇ ਨਾਲ ਤੁਸੀਂ ਜ਼ਮੀਨ ਵੰਡ ਸਕਦੇ ਹੋ, ਘਰ ਵੰਡ ਸਕਦੇ ਹੋ, ਲੇਕਿਨ ਪੜ੍ਹਾਈ ਕਿਸੇ ਨਾਲ ਨਹੀਂ ਵੰਡੀ ਜਾ ਸਕਦੀ। ਬਹੁਤ ਬਹੁਤ ਮਿਹਰਬਾਨੀ।
ਬਹੁਤ ਹੀ ਮਾਣਯੋਗ ਪ੍ਰੋਫੈਸਰ ਔਜਲਾ ਜੀ, ਗੁਲਸ਼ਨ ਜੀ, ਹੋਰ ਸਟਾਫ ਮੈਂਬਰਸ ਤੇ ਮੇਰਾ ਸਟੂਡੈਂਟ ਜੋਗਿੰਦਰ ਸਿੰਘ, ਇਹ ਮੇਰਾ ਸਟੂਡੈਂਟ ਵੀ ਹੈ ਜੀ, ਪ੍ਰੋਫੈਸਰ ਰਿਪੋਰਟਰ।
ਕਿੱਥੇ ਆ?
ਬੱਚੋ, ਪ੍ਰੋਫੈਸਰ ਸਾਹਿਬ ਨੇ ਜਿੱਦਾਂ ਗੱਲ ਕੀਤੀ ਆ ਬਈ ਆਪਾਂ ਹਰ ਇੱਕ ਚੀਜ਼ ਵੰਡ ਸਕਦੇ ਹਾਂ, ਲੇਕਿਨ ਵਿੱਦਿਆ ਜਿਹੜੀ ਇਹ ਵੰਡੀ ਨਹੀਂ ਜਾ ਸਕਦੀ, ਇਹ ਤੁਹਾਡੇ ਕੋਲ ਕੋਈ ਖੋਹ ਨਹੀਂ ਸਕਦਾ। ਬਸ ਸਾਰਿਆਂ ਨੂੰ ਹੀ ਇਹ ਬਹੁਤ ਬਹੁਤ ਮੁਬਾਰਕ ਕਿ ਸਾਰੇ ਹੀ ਛੇਵੀਂ, ਪੰਜਵੀਂ, ਸੱਤਵੀਂ ਚੋਂ ਪਾਸ ਹੋ ਕੇ ਅੱਗੇ ਛੇਵੀਂ, ਸੱਤਵੀਂ ਤੇ ਅੱਠਵੀਂ ਚ ਆਏ ਹੋ। ਕੁਝ ਬੱਚਿਆਂ ਦੇ ਨੰਬਰ ਬਹੁਤ ਵਧੀਆ, ਲੇਕਿਨ ਕੁਝ ਬੱਚਿਆਂ ਦੇ ਨੰਬਰ ਘੱਟ ਹੁੰਦੇ ਆ। ਪ੍ਰਸ਼ਨ ਇਹ ਆ ਵੀ ਨੰਬਰ ਘੱਟ ਕਿਉਂ ਆਏ? ਕਿਉਂਕਿ ਜਿਹੜੀ ਮੈਂ ਚੀਜ਼ ਸੋਚਦਾ, ਅੱਜ ਦੇ ਸਮੇਂ ਤੱਕ ਜੋ ਮੈਂ ਐਜੂਕੇਸ਼ਨ ਦਿੱਤਾ ਵਾ, ਮੈਂ ਇੱਥੇ ਚੌਵੀ ਸਾਲ ਇੱਥੇ ਪੜ੍ਹਾ ਕੇ ਵੀ ਗਿਆ ਜਾਤੀਕੇ, ਕੋਈ ਵੀ ਬੱਚਾ ਤੁਹਾਡੇ ਚੋਂ ਨਲਾਇਕ ਨਹੀਂ ਹੈਗਾ। ਕੋਈ ਵੀ ਬੱਚਾ ਇਹੋ ਜਿਹਾ ਹੈ ਨਹੀਂ ਜਿਹੜਾ ਪੜ੍ਹਾਈ 'ਚ ਕਮਜ਼ੋਰ ਹੋਵੇ। ਜੇ ਕਹੋ ਤਾਂ ਮੈਂ ਤੁਹਾਨੂੰ ਪ੍ਰੂਵ ਕਰਕੇ ਦਿਖਾ ਦਿੰਦਾ। ਤਿੰਨ ਬੱਚੇ ਆਏ ਮੇਰੇ ਕੋਲ ਸਿਰਫ ਅੱਜ, ਬੜੇ ਤੁਸੀਂ ਤਿੰਨੇ ਆਏ।
ਅਭਿਜੋਤ, ਵਿਜੋਤ।
ਹੁਣ ਆਪਾਂ ਇਹ ਸਿੱਧ ਕਰਨਾ ਵਾ ਵੀ ਤੁਹਾਡੇ ਚੋਂ ਕੋਈ ਵੀ ਬੱਚਾ ਪੜ੍ਹਾਈ 'ਚ ਕਮਜ਼ੋਰ ਨਹੀਂ ਹੈ। ਇਹ ਆਪਾਂ ਸਿੱਧ ਕਰਨਾ ਵੀ ਕੋਈ ਵੀ ਬੱਚਾ ਨਲਾਇਕ ਨਹੀਂ ਹੈ। ਇਹ ਬੱਚਾ A ਆ, ਇਹ ਬੱਚਾ B ਆ, ਇਹ ਬੱਚਾ C ਆ। ਹੁਣ ਫਰਕ ਕਿੱਥੇ ਪੈਂਦਾ ਨੰਬਰਾਂ ਦਾ? ਇਹ ਬੱਚੇ ਨੂੰ ਸਮਝ ਲਓ ਵੀ ਇੱਕ ਪ੍ਰਸ਼ਨ ਨੂੰ ਪੰਜ ਵਾਰੀ ਪੜ੍ਹਦਾ ਤਾਂ ਇਹਨੂੰ ਯਾਦ ਹੁੰਦਾ।
ਠੀਕ ਹੈ। ਇਹ ਬੱਚਾ ਇੱਕ ਪ੍ਰਸ਼ਨ ਨੂੰ ਤਿੰਨ ਵਾਰੀ ਪੜ੍ਹਦਾ ਤਾਂ ਯਾਦ ਹੁੰਦਾ। ਇਹ ਬੱਚਾ ਇੱਕ ਪ੍ਰਸ਼ਨ ਨੂੰ ਇੱਕ ਵਾਰੀ ਪੜ੍ਹਦਾ ਤੇ ਇਹ ਪੰਜ ਵਾਰੀ ਚੀਜ਼ ਨੂੰ ਪੜ੍ਹਦਾ ਸੀ, ਇਹਨੂੰ ਯਾਦ ਹੋ ਜਾਂਦਾ ਸੀ। ਇਹਨੇ ਛੇ ਵਾਰੀ ਪੜ੍ਹਿਆ ਤੇ ਇਹਨੂੰ ਕੀ ਹੋ ਗਿਆ? ਉਹ ਪ੍ਰਸ਼ਨ ਲੋੜ ਨਾਲੋਂ ਵੱਧ ਯਾਦ ਹੋ ਗਿਆ। ਇਹ ਬੱਚਾ ਤਿੰਨ ਵਾਰੀ ਯਾਦ ਕਰਦਾ ਸੀਗਾ। ਇਸ ਬੱਚੇ ਨੇ ਤਿੰਨ ਵਾਰੀ ਪੜ੍ਹਿਆ ਹੀ ਨਹੀਂਗਾ, ਇਹਨੇ ਦੋ ਵਾਰੀ ਪੜ੍ਹਿਆ। ਕੀ ਇਹਨੂੰ ਯਾਦ ਹੋਊਗਾ? ਨਹੀਂ ਨਾ। ਇਸ ਬੱਚੇ ਨੂੰ ਇੱਕ ਵਾਰੀ ਪੜ੍ਹਨ ਤੇ ਯਾਦ ਹੋ ਜਾਂਦਾ ਸੀਗਾ, ਇਹਨੇ ਇੱਕ ਵਾਰੀ ਵੀ ਨਹੀਂ ਪੜ੍ਹਿਆ, ਛੇ ਵਾਰੀ। ਇਹਦਾ ਮਤਲਬ ਕੀ ਹੋਇਆ? ਇਹ ਨਲਾਇਕ ਨਹੀਂ ਹੈ, ਸਿਰਫ ਤੁਹਾਡੀ ਪੜ੍ਹਾਈ ਦੇ ਪੜ੍ਹਨ ਦੇ ਵਿੱਚ ਜਾਂ ਟਾਈਮ ਦੇਣ 'ਚ ਫਰਕ ਹੈ। ਲੱਗੀ ਸਮਝ ਕਿ ਨਹੀਂ? ਇਸ ਕਰਕੇ ਤੁਹਾਡੇ 'ਚ ਕੋਈ ਵੀ ਬੱਚਾ ਨਲਾਇਕ ਨਹੀਂ ਹੈ, ਕੋਈ ਵੀ ਬੱਚਾ ਇਹੋ ਜਿਹਾ ਨਹੀਂ ਜਿਹੜਾ ਵੱਧ ਨੰਬਰ ਨਹੀਂ ਲੈ ਸਕਦਾਗਾ। ਤੁਸੀਂ ਇਹਦੇ ਵਾਂਗੂ, ਜਿੱਦਾਂ ਇਹਦੀ ਆਪਾਂ ਐਗਜ਼ਾਮਪਲ ਦਿੱਤੀ ਸੀ ਦੀ, ਬੇਸ਼ੱਕ ਇਹਨਾਂ ਦੇ ਨੰਬਰ ਜ਼ਿਆਦਾ ਆਉਂਦੇ ਸੀ, ਲੇਕਿਨ ਇਹਨੇ ਛੇ ਵਾਰੀ ਯਾਦ ਕੀਤਾ ਤੇ ਇਹਦੇ ਪਹਿਲੇ ਨਾਲੋਂ ਨੰਬਰ ਸੌ ਚੋਂ ਸੌ ਆ ਗਏ। ਸੋ ਤੁਸੀਂ ਬੇਟੇ ਕੋਸ਼ਿਸ਼ ਕਰੋ ਵੀ ਕੋਈ ਵੀ ਬੱਚਾ ਜਿਹੜਾ ਹੈਗਾ ਵਾ, ਇਹੋ ਜਿਹਾ ਨਾ ਹੋਵੇ ਵੀ ਜਿਹੜਾ ਘਰੇ ਜਾ ਕੇ ਪੜ੍ਹੇ ਨਾ, ਇੱਕ ਇੱਕ ਪ੍ਰਸ਼ਨ ਨੂੰ ਪੰਜ ਪੰਜ ਵਾਰੀ ਜਾਂ ਛੇ ਛੇ ਵਾਰੀ ਯਾਦ ਨਾ ਕਰੇ। ਜੇ ਤੁਸੀਂ ਇੱਕ ਵਾਰੀ ਇਸ ਫਾਰਮੂਲੇ ਚੱਲ ਪਏ ਤੇ ਤੁਹਾਡੇ 'ਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਹੋਊਗਾ ਜਿਹਦੇ ਘੱਟ ਨੰਬਰ ਆਉਣਗੇ। ਨੰਬਰ ਦੂਜੀ ਗੱਲ, ਜਦੋਂ ਸਾਡੇ ਨੰਬਰ ਘੱਟ ਆਉਂਦੇ ਆ ਤੇ ਸਾਡੇ ਜਦੋਂ ਮਾਂ-ਬਾਪ ਵੀ ਘਰੋਂ ਬਾਹਰ ਨਿਕਲਦੇ ਆ ਤੇ ਉਹਨਾਂ ਦੀ ਧੌਣ ਕਈ ਵਾਰੀ ਝੁਕੀ ਹੁੰਦੀ ਆ। ਤੇ ਜਦੋਂ ਨੰਬਰ ਸਾਡੇ ਫਸਟ ਕਲਾਸ ਆਉਂਦੀ ਆ ਜਾਂ ਅਸੀਂ ਫਸਟ ਡਿਵੀਜ਼ਨ ਲੈ ਕੇ ਆਉਂਦੇ ਆ ਤੇ ਮਾਂ-ਬਾਪ ਧੌਣ ਅਕੜਾ ਕੇ ਚੱਲਦੇ ਆ ਤੇ ਆਸੇ ਪਾਸੇ ਵੀ ਦੱਸਦੇ ਵੀ ਮੇਰੇ ਬੱਚੇ ਦੇ ਇੰਨੇ ਨੰਬਰ ਆਏ ਆ। ਤੁਸੀਂ ਹੁਣ ਆਪਣੇ ਆਪ ਸੋਚੋ ਵੀ ਕੀ ਤੁਸੀਂ ਚਾਹੁੰਦੇ ਤੁਹਾਡੇ ਮਾਂ-ਬਾਪ ਦੀ ਧੌਣ ਝੁਕੀ ਰਵੇ ਤੇ ਜਾਂ ਉਹ ਆਕੜ ਕੇ ਚੱਲਣ? ਤੁਸੀਂ ਜਵਾਬ ਦਿਓ, ਕੀ ਚਾਹੁੰਦੇ ਹੋ?
ਉਹ ਆਕੜ ਕੇ ਚੱਲਣ।
ਤੇ ਫਿਰ ਉਹਦਾ ਕੀ ਹੱਲ ਵਾ? ਅਸੀਂ ਵੱਧ ਤੋਂ ਵੱਧ ਨੰਬਰ ਲਈਏ। ਸੋ ਮੇਰੀ ਇਹੀ ਤੁਹਾਡੇ ਨੂੰ ਆ ਵੀ ਤੁਸੀਂ ਵੱਧ ਤੋਂ ਵੱਧ ਪੜ੍ਹੋ, ਵੱਧ ਤੋਂ ਵੱਧ ਨੰਬਰ ਲਓ, ਔਰ ਆਪਣੇ ਆਪ ਨੂੰ ਇਹ ਨਾ ਸੋਚੋ ਵੀ ਮੈਂ ਨਲਾਇਕ ਆ ਜਾਂ ਮੈਂ ਘੱਟ ਨੰਬਰ ਲੈਂਦਾ, ਮੈਂ ਵੱਧ ਲੈ ਨਹੀਂ ਸਕਦਾਗਾ। ਸੋ ਮੇਰੇ ਸਾਰੇ ਬੱਚਿਆਂ ਨੂੰ ਇਹ ਅਪੀਲ ਆ ਵੀ ਵੱਧ ਤੋਂ ਵੱਧ ਮਿਹਨਤ ਕਰੋ, ਵੱਧ ਤੋਂ ਵੱਧ ਪੜ੍ਹੋ, ਤਾਂ ਜੋ ਤੁਹਾਡੇ ਮਾਂ-ਬਾਪ ਦਾ ਵੀ ਸਿਰ ਉੱਚਾ ਹੋ ਸਕੇ। ਧੰਨਵਾਦ।
ਸਮੱਸਿਆ ਆ ਜਾਂਦੀ ਹੈ, ਮੈਂ ਸ਼ਾਮ ਨੂੰ ਇਹਨਾਂ ਨੂੰ ਕਿਸੇ ਘਰ ਮਿਲ ਲੈਂਦਾ ਜਾਂ ਫੋਨ ਤੇ ਗੱਲ ਕਰ ਲੈਂਦਾ ਕਿ ਵਿਨੋਦ ਸਰ, ਮੈਨੂੰ ਇਹ ਸਮੱਸਿਆ ਆ ਰਹੀ ਹੈ। ਠੀਕ ਹੈ ਜੀ। ਇੱਕ ਮੇਰੇ ਵੀ ਰਾਹ ਬਸੇਰੇ ਹੈਗੇ ਨੇ, ਉਹ ਸਰ ਤੇ ਹੈਗੇ ਹੀ ਹੈਗੇ ਨੇ, ਆ ਵੀ ਮੇਰੇ ਰਾਹ ਬਸੇਰੇ ਹੈਗੇ ਨੇ। ਬਸ ਹੁਣ ਇਹ ਆ- ਇਹ ਆਏ ਨੇ, ਬੱਚਿਆਂ ਨੂੰ ਮਿਲਣ ਲਈ ਆਏ। ਇੱਕ ਛੋਟਾ ਜਿਹਾ ਇੱਕ ਪਿਆਰ ਦਾ ਤੋਹਫਾ ਜਿਹੜਾ ਲਵ ਟੋਕਨ ਲੈ ਕੇ ਆਏ ਨੇ, ਇਹ ਬੱਚਿਆਂ ਨੂੰ ਇਹ ਦੇਣਗੇ। ਇਹ ਬੱਚਿਆਂ ਨੂੰ ਸਾਂਭ ਕੇ ਰੱਖਣਾ, ਇਹਨੂੰ ਵਰਤਣਾ।